ਤੋ ਅਸੀਂ ਜਾ ਰਹੇ ਖੇਤਾਂ 'ਚ ਅਮਰੂਦ ਖਾਣ, ਤੇ ਆਹ ਮੁੰਡਾ ਸਾਡਾ ਜਾ ਨਹੀਂ ਰਿਹਾ ਨਾਲ। ਜਾਂਦਾ ਨਹੀਂ ਓਏ? ਜਾਂਦਾ ਨਹੀਂ? ਜਾਂਦਾ ਨਹੀਂ? ਆ ਮੋਟੋ ਜਾਏਗੀ ਸਾਡੇ ਨਾਲ। ਚੱਲ ਮੋਟੋ। ਮੋਟੋ, ਦਰਦ ਠੀਕ ਹੈ ਤੇਰਾ? ਮੋਟੋ ਅੱਜ ਵੀ ਸਿਰ ਲੱਗਿਆ ਦੁਖਣ ਬਾਈ। ਚੱਲ ਵੀ ਮੋਟੋ, ਭੱਜ ਅੱਗਾ ਅੱਗਾ। ਖੇਤਾਂ 'ਚ ਹਰਿਆਲੀ ਬਹੁਤ ਆ, ਹਨਾ ਮੋਟੋ? ਖੇਤਾਂ 'ਮਾ ਹਰਿਆਲੀ ਕਿੰਨੀ ਹੈ ਦੇਖ। ਹਾਂ, ਹਰੇ ਭਰੇ ਪਏ ਨੇ ਖੇਤ, ਚਾਰੇ ਪਾਸੇ ਹਰਿਆਲੀ। ਆਹ ਪਿੰਡਾਂ ਦਾ ਵੱਖਰਾ ਹੀ ਨਜ਼ਾਰਾ ਇਹ। ਇਹ ਤਕਰੀਬਨ ਖੁੱਲੇ ਮਾਹੌਲ 'ਚ ਜਾਂ ਪਿੰਡਾਂ 'ਚ ਦੇਖਣ ਨੂੰ ਮਿਲਦਾ ਇਹ ਨਜ਼ਾਰਾ। ਉਹ ਰਹੇ ਆਪਣੇ ਖੇਤ ਤੇ ਆਪਾਂ ਚੱਲਦੇ ਆ ਹੁਣ। ਮੋਟੋ ਇੱਧਰ ਆ ਏ। ਉਹ ਰਿਹਾ ਅਮਰੂਦ ਦੇਖ, ਉਹ ਰਿਹਾ। ਵਧੀਆ, ਤੂੜੀਆਂ ਨੀ ਤੋੜਨਾ। ਕਿਉਂ? ਲਓ ਜੀ, ਖੇਤਾਂ 'ਚ ਆਪਾਂ ਬਾਈ ਪਹੁੰਚ ਗਏ। ਹੈ ਨਾ ਗਾਇਜ਼, ਹੈ ਨਾ ਗਾਇਜ਼ ਵੀਰੇ, ਖੇਤਾਂ 'ਚ ਪਹੁੰਚ ਗਏ ਹੈ ਨਾ ਆਪਾਂ। ਤੇ ਬਸ ਹੁਣ ਆਪਾਂ ਹਮਲਾ ਕਰਾਂਗੇ ਅਮਰੂਦਾਂ ਦੇ ਪੇਡੇ ਤੇ। ਮੋਟੋ, ਮੋਟੋ, ਬਾਹਰ ਨੂੰ ਆ ਜਾ। ਬਾਹਰ ਨੂੰ ਆ ਇੱਧਰ ਨੂੰ। ਚੱਲ, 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 ਚੱਲ। ਭੱਜ ਲੈ। ਮੋਟੋ ਸਾਡੀ ਪਹੁੰਚ ਗਈ ਅਮਰੂਦਾਂ ਦੇ ਪੇਡੇ ਤੇ। ਹਮਲਾ ਕਰ ਦੇ ਮੋਟੋ। ਹੈ ਅਮਰੂਦ ਕੋਈ? ਹੈ? ਹੈਗਾ? ਜੇ ਇੱਕ ਕੱਚੇ ਨਾ ਤੋੜੀ ਦੇਖੀ। ਹੈਂ? ਨਹੀਂ, ਨਹੀਂ, ਕੱਚੇ ਨਾ ਤੋੜੀ ਦੇ।
ਇੱਕ ਹੋਰ ਆ ਬੜਾ। ਉਹ ਰਿਹਾ ਬੜਾ।
ਲੈ ਮੋਟੋ ਸਾਡੀ ਅਮਰੂਦ ਲੱਗ ਗਈ ਖਾਣ, ਅਸੀਂ ਵੀ ਲੱਗ ਗਏ ਅਮਰੂਦ ਖਾਣ। ਅਮਰੂਦ ਤੋੜ ਕੇ ਅਸੀਂ ਲੱਗ ਗਏ ਖਾਣ। ਓਏ ਮੋਟੋ ਸਾਡੀ, ਏ ਮੋਟੋ ਏ। ਆਇਆ। ਆਇਆ, ਆਇਆ। ਉਹ ਬਾਈ ਪਿੱਛੇ ਸਾਡੇ ਘਰ ਨੇ, ਨੇੜੇ ਹੀ ਆ ਕੰਮ। ਆਹੋ। ਖਾ ਲਾ ਮੋਟੋ ਓਏ।
ਦੋ ਕੰਮ ਹੋ ਗਏ, ਨਾਲੇ ਖੇਤਾਂ 'ਚ ਘੁੰਮ ਗਏ ਹਨਾ, ਨਾਲੇ ਅਮਰੂਦ ਖਾ ਗਏ। ਦੂਜੇ ਅਮਰੂਦ ਤੇ ਲੱਗੇ ਆ ਬਈ ਦੇਖਣ। ਕਣਕ ਚੂਹੇ ਨੇ ਦੇਖੋ ਕਣਕ 'ਚ। ਕਣਕ ਮਤਲਬ ਬੀਜੀ ਨਹੀਂ ਹੈ ਨਾ, ਬੀਜੀ ਨਹੀਂ ਅਜੇ ਹਨਾ। ਦੇਖੋ ਕਿੰਨਾ ਹਰਿਆ ਭਰਿਆ ਮਾਹੌਲ ਆ, ਕਿੰਨਾ ਵਧੀਆ ਵਾਤਾਵਰਨ ਆ। ਉਹ ਮੋਟਰ ਆ ਸਾਡੀ ਉਹ, ਆਹ ਦੇਖੋ ਜ਼ੂਮ ਕਰਕੇ ਦਿਖਾਉਂਦੇ ਆ। ਆਹ ਮੋਟਰ ਆ ਸਾਡੀ ਬਈ, ਸੜਕ ਤੇ ਹੀ ਹੈ ਮੋਟਰ। ਲੱਡੂ ਓਏ, ਓ ਲੱਡੂ। ਤੋੜ ਲਓ, ਤੋੜ ਲਓ, ਖਿੱਚ ਲਓ, ਫੜ ਕੇ ਖਿੱਚ ਲਓ ਟਾਹਣੀ ਉੱਪਰ ਤੇ। ਖਿੱਚ ਲੈ ਉੱਪਰ ਤੇ, ਹੋਰ ਹੈ।
ਇਹਨੂੰ ਬੰਦ ਕਰ ਮਾੜੀ ਜੀ।
ਇਹਦਾ ਬਾਈ ਪੱਕੇ ਪੱਕੇ ਅਮਰੂਦ ਐਨ।
ਬੰਦ ਕਰ ਦੇ ਇਹਨੂੰ।
ਆਹ ਲਸਣ ਬੀਜਿਆ ਹੋਇਆ, ਇਹ ਗਵਾਂਢੀਆਂ ਨੇ ਬੀਜਿਆ ਹੋਇਆ ਲਸਣ। ਆਹ ਗੰਨੇ ਵੀ ਗਵਾਂਢੀਆਂ ਲਾਏ ਹੋਏ ਆ। ਕਿੰਨਾ ਵਧੀਆ ਵਿਊ ਹੈ, ਕਿੰਨਾ ਵਧੀਆ ਮਾਹੌਲ। ਲੱਡੂ ਓਏ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਲੱਡੂ।
ਲਓ ਵੀ ਹੁਣ ਚੱਲੇ ਆਪਾਂ ਘਰ ਨੂੰ ਤੇ ਅਮਰੂਦ ਲਏ ਆਪਾਂ ਨੇ ਖਾ। ਜੋਏ, ਜੋਏ। ਆਹ ਦੇਖੋ ਖੜਿਆ ਸਾਡਾ ਪੀਪਾ। ਮੈਕਸੀ, ਮੈਕਸੀ। ਉਤਰੋ ਗੇਟ ਪੇ, ਗੇਟ ਪੇ ਕਰ ਇੱਧਰ। ਹਾਂ, ਬੋਲ।
ਆਹ ਲੱਛਣ ਕਰ ਰਿਹਾ ਇਹ, ਘਰੇ ਰਹਿ ਕੇ ਆਹ ਲੱਛਣ ਕਰ ਰਿਹਾ ਇਹਦੇ। ਆਹ ਲੱਛਣ ਕਰ ਰਿਹਾ ਘਰੇ। ਕਿਉਂ ਬਈ?
ਮੂਵੀ ਦੇਖ ਰਿਹਾ।
ਓਕੇ ਬਾਈ, ਟਾਟਾ ਕਰ ਦੇ।
ਬਾਈ ਟਾਟਾ।